ਉਪਚੋਣਾਂ ਦੇ ਰਿਜ਼ਲਟ ਆ ਰਹੇ ਨੇ ਤੇ ਸਾਡੇ ਨਾਲ ਕੈਬਨਿਟ ਮਿਨਿਸਟਰ ਹਰਜੋਤ ਸਿੰਘ ਬੈਂਸ ਨੇ। ਬੈਂਸ ਸਾਹਿਬ, 92 ਸੀਟਾਂ 2022 ਦੇ ਵਿੱਚ ਜਿਹੜੀ ਹੈ ਤੁਸੀਂ ਲਿੱਤੀ ਸੀ, ਹੁਣ ਇਹ ਸੀਟਾਂ 94 ਹੋ ਜਾਣਗੀਆਂ, ਜੇ ਇੱਕ ਸੀਟ ਹੋਰ ਹੋਗੀ ਤਾਂ 95 ਹੋ ਜਾਣਗੀਆਂ। ਇਤਿਹਾਸ ਰਚ ਰਹੇ ਹੋ।
ਹਾਂ, ਇਹ ਦੇਖੋ ਜੀ, ਗੁਰੂ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ ਤੇ ਇਹ ਚਾਰੋਂ ਬਾਈਪੋਲਾਂ ਦੇ ਵਿੱਚ ਬਹੁਤ ਵਧੀਆ ਪਰਫਾਰਮੈਂਸ। ਤੇ ਮੈਂ ਕਹੂੰਗਾ ਕਿ ਜਿਵੇਂ 2.5 ਸਾਲਾਂ ਦੇ ਜੋ ਸਰਕਾਰ ਦੇ ਕੰਮ ਹੈ, ਸਾਡੇ ਮੁੱਖ ਮੰਤਰੀ ਸਾਹਿਬ ਦੇ ਜੋ ਕੰਮ ਹੈ, ਉਹਨਾਂ ਦੇ ਉੱਤੇ ਮੋਹਰ ਲੱਗੀ ਹੈ, ਚਾਹੇ ਉਹ ਸਿੱਖਿਆ 'ਚ ਹੋਣ, ਚਾਹੇ ਸਿਹਤ 'ਚ ਹੋਣ, ਰੋਜ਼ਗਾਰ ਦਾ ਹੋਵੇ, ਨਹਿਰੀ ਪਾਣੀ ਹੋਵੇ, ਬਹੁਤ ਸਾਰੇ ਜਿਹੜੇ ਕੰਮ ਜ਼ਮੀਨਾਂ ਦੇ ਉੱਤੇ ਹੋਏ ਆ, ਜ਼ਮੀਨੀ ਪੱਧਰ ਤੇ ਹੋਏ ਆ। ਉਸ ਦਾ ਨਤੀਜਾ ਹੈ ਕਿ chabewal ਤੋਂ ਸਾਡਾ 30 ਸਾਲ ਦਾ ਇੱਕ ਨੌਜਵਾਨ 30,000 ਤੋਂ ਵੱਧ ਵੋਟਾਂ ਨਾਲ ਜਿੱਤ ਰਿਹਾ। ਉਸੇ ਦਾ ਨਤੀਜਾ ਹੈ ਕਿ ਡੇਰਾ ਬਾਬਾ ਨਾਨਕ, ਮਾਝੇ ਦੀ ਉਹ ਸੀਟ ਗੁਰਦਾਸਪੁਰ ਖੇਤਰ ਜਿਹੜੀ ਅਸੀਂ 2022 ਚ ਆਸ-ਪਾਸ ਦੀ ਸੀਟਾਂ ਵੀ ਹਾਰੇ, ਅੱਜ ਉਸ ਬੈਲਟ ਦੇ ਵਿੱਚ ਜਿੱਥੇ ਕਿਹਾ ਜਾਂਦਾ ਸੀ ਕਿ ਪਾਰਟੀ ਸਭ ਤੋਂ ਕਮਜ਼ੋਰ ਹੈ, ਅੱਜ ਉਹ ਸੀਟ ਵੀ ਅਸੀਂ ਜਿੱਤ ਚੁੱਕੇ ਹਾਂ। ਮੈਨੂੰ ਹੁਣੀ ਹੁਣੀ ਦੱਸਿਆ ਗਿਆ ਕਿ ਉਹ ਸੀਟ ਡਿਕਲੇਅਰ ਹੋ ਚੁੱਕੀ ਹੈ ਤੇ ਸਾਫ਼ ਦਿਖਾਉਂਦਾ ਕਿ ਇਸ ਵਾਰੀ ਹੁਣ ਮਾਝਾ ਵੀ 2027 ਚ ਕੰਪਲੀਟ ਸਵੀਪ ਕਰੂਗਾ, ਜਿਵੇਂ ਮਾਲਵੇ ਨੇ ਕੀਤਾ ਸੀ। ਗਿੱਦੜਬਾਹਾ, ਜਿੱਥੋਂ ਕਾਂਗਰਸ ਦੇ ਪ੍ਰਧਾਨ ਦੀ ਸੀਟ ਹੈ ਉਹ, ਠੀਕ ਹੈ ਨਾ ਜੀ, ਜਿਹੜਾ ਸਟੇਟ ਦੇ ਪ੍ਰਧਾਨ ਹੈ, ਜਿਹੜੇ ਦਾਅਵੇ ਵੱਡੇ ਵੱਡੇ ਕਰਦੇ, ਉਹ ਆਪਣਾ ਜਿਹੜਾ ਹੈ ਆਪਣਾ ਕਿਲ੍ਹਾ ਨਹੀਂ ਬਚਾ ਸਕੇ। ਇਹ ਆਮ ਦਿਖਾਉਂਦਾ ਕਿ ਲੋਕ ਕੰਮ ਦੀ ਰਾਜਨੀਤੀ ਨੂੰ ਪਸੰਦ ਕਰਦੇ ਆ।
ਅੱਛਾ, ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ ਦੀ ਤੁਸੀਂ ਗੱਲ ਕੀਤੀ, ਦੋਨਾਂ ਥਾਵਾਂ ਤੇ ਹਿੱਕ ਦੀ ਲੜਾਈ ਨਜ਼ਰ ਆ ਰਹੀ ਸੀ, ਦੋਨੋਂ ਕਾਂਗਰਸ ਆਗੂ, ਸੀਨੀਅਰ ਕਾਂਗਰਸ ਆਗੂ, ਇਹ ਫਾਈਟ ਕਿਵੇਂ ਦੇਖਦੇ?
ਮੈਂ ਦੇਖਦਾ ਜੀ, ਦੇਖੋ, ਲੋਕ ਨਾ ਕੰਮ ਦੀ ਰਾਜਨੀਤੀ ਪਸੰਦ ਕਰਦੇ ਆ। ਉਹਨਾਂ ਦੇ ਹੰਕਾਰ ਦਾ ਅੰਤ ਹੋਇਆ। ਜਿਸ ਤਰੀਕੇ ਦੀ ਸ਼ਬਦਾਵਲੀ, ਜਿਸ ਤਰੀਕੇ ਦੀ ਭੱਦੀ ਸ਼ਬਦਾਵਲੀ ਉਹਨੇ ਵਰਤੀ ਹੈ, ਲੋਕਾਂ ਨੇ ਉਸ ਦਾ ਜਵਾਬ ਦਿੱਤਾ।
ਬਰਨਾਲਾ ਸੀਟ ਦੀ ਹਾਲਾਂਕਿ ਰੁਝਾਨ ਆ ਰਹੇ ਹੱਲੇ ਵੀ, ਕਿੱਥੇ ਲੱਗ ਰਿਹਾ ਕਿ ਜਿਹੜਾ ਟ੍ਰੇਲ?
ਮੈਂ ਅਜੇ ਵੀ ਜੀ ਬਰਨਾਲੇ ਪ੍ਰਤੀ ਕੌਨਫੀਡੈਂਟ ਹਾਂ, ਬਰਨਾਲਾ ਅਸੀਂ ਜਿੱਤਾਂਗੇ। ਬਰਨਾਲਾ ਕਿਉਂ ਇੱਕ ਮਲਟੀ ਕਾਰਨਰ ਫਾਈਟ ਹੋ ਚੁੱਕੀ, ਉਹਦੇ ਕਰਕੇ ਕਦੀ ਕੋਈ ਅੱਗੇ ਕਦੀ ਕੋਈ ਅੱਗੇ, ਤੇ 1000 ਤੋਂ ਥੱਲੇ ਦਾ ਜਿਹੜਾ ਹੈ ਜੀ ਉਹ ਚੱਲ ਰਹੀ ਹੈ। ਅਸੀਂ ਪਿੱਛੇ ਚੱਲ ਰਹੇ, ਪਰ ਆਪਾਂ 4-0 ਨਾਲ ਇਹ ਵੀ ਜਿੱਤਾਂਗੇ।
ਪਰ ਫਿਰ ਵੀ ਬੈਂਸ ਸਾਹਿਬ, ਤੁਸੀਂ 2022 ਚ ਵੀ ਇਤਿਹਾਸ ਬਣਾਇਆ ਸੀ 92 ਸੀਟਾਂ ਨਾਲ, ਹੁਣ 94 ਹੋ।
ਇਹ 95 ਹੋਣਗੇ। ਤੇ ਹਜੇ ਦੇਖੋ ਜੀ, ਗੱਲ ਇਹ ਹੈ ਕਿ ਅੱਜ ਪੰਜਾਬ ਦੇ ਵਿੱਚ ਚਾਹੇ ਸਰਪੰਚੀ ਇਲੈਕਸ਼ਨ ਹੋਏ ਹੋਣ, ਪੰਜਾਬ ਦੇ ਵਿੱਚ ਇਸ ਵਕਤ ਇੱਕ ਲਹਿਰ ਚੱਲ ਰਹੀ ਹੈ। ਲੋਕ ਆਮ ਆਦਮੀ ਪਾਰਟੀ ਦੇ ਸਰਕਾਰ ਦੇ ਕੀਤੇ ਹੋਏ ਕੰਮਾਂ ਤੋਂ ਬਹੁਤ ਖੁਸ਼ ਨੇ। ਉਸੇ ਦਾ ਨਤੀਜਾ ਚਾਹੇ ਤੁਸੀਂ ਆਪਾਂ ਦੇਖ ਸਕਦੇ ਜਲੰਧਰ ਦੀ ਬਾਈਪੋਲ ਪਿੱਛੇ ਹੋਈ ਉਹ, ਜਾਂ ਫਿਰ ਇਹ ਚਾਰੋਂ ਬਾਈਪੋਲਾਂ ਦੇ ਵਿੱਚ।
ਐਮਸੀ ਇਲੈਕਸ਼ਨਸ ਦਾ ਇੰਪੈਕਟ ਪਏਗਾ ਇਹਨਾਂ ਚੋਣਾਂ?
ਬਿਲਕੁਲ ਹੋਊਗਾ ਜੀ। ਐਮਸੀ ਸਾਰੇ ਐਮਸੀਜ਼ ਦੇ ਜਿਹੜੇ ਆ ਰਹੇ ਆ, ਨਗਰ ਪਾਲਿਕਾ ਦੇ ਜਿਹੜੇ ਚੁਣਾਵ ਆ ਰਹੇ ਆ, ਕਾਰਪੋਰੇਸ਼ਨ ਦਾ ਚੁਣਾਵ ਆ ਰਹੇ ਆ, ਉਹ 'ਚ ਆਮ ਆਦਮੀ ਪਾਰਟੀ ਵੱਡੀ ਜਿੱਤ ਹਾਸਲ।
ਗੱਲਬਾਤ ਕਰ ਰਹੇ ਤੇ ਤਾਂ ਬਿਲਕੁਲ ਜਿੱਤ ਜਿਹੜੀ ਹੈ ਉਹ ਹਲੇ ਵੀ ਮੰਨ ਕੇ ਚੱਲ ਰਹੇ ਨੇ ਕਿ ਅੱਛੀ ਮਾਰਜਨ ਦੇ ਨਾਲ ਆਮ ਆਦਮੀ ਪਾਰਟੀ ਜਿੱਤੀ ਹੈ। ਤੇ ਦੂਜੇ ਪਾਸੇ ਇਹਨਾਂ ਨੇ ਕਿਹਾ ਕਿ ਹਲੇ ਵੀ ਐਕਸਪੈਕਟ ਕਰ ਰਹੇ ਨੇ ਕਿ ਬਰਨਾਲਾ ਸੀਟ ਤੋਂ ਜਿਹੜਾ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੀ ਜਿੱਤ ਹੋਏਗੀ, ਲੇਕਿਨ ਆਪਣੇ ਆਪ ਦੇ ਵਿੱਚ ਜ਼ਰੂਰ ਇਤਿਹਾਸ ਰਚਿਆ ਗਿਆ ਹੈ ਕਿ ਇੰਨੀ ਸੀਟਾਂ ਇੱਕ ਸਿੰਗਲ ਪਾਰਟੀ ਪੰਜਾਬ ਦੇ ਵਿੱਚ ਪਹਿਲੀ ਵਾਰ ਲੈ ਕੇ ਗਈ ਹੈ। 2022 ਦੇ ਵਿੱਚ ਵੀ ਇਹੀ ਨਤੀਜੇ ਆਏ ਸੀ ਤੇ ਹੁਣ ਵੀ ਇਹੀ ਨਤੀਜੇ ਜਿਹੜੇ ਆ ਉਹ ਨਜ਼ਰ ਆ ਰਹੇ ਆ। ਫਿਲਹਾਲ ਜਿਵੇਂ ਜਿਵੇਂ ਰੁਝਾਨ ਵਧ ਰਿਹਾ ਹੈ ਤੇ ਆਮ ਆਦਮੀ ਪਾਰਟੀ ਦੇ ਦਫ਼ਤਰ ਦੇ ਵਿੱਚ ਜਸ਼ਨ ਦਾ ਮਾਹੌਲ ਵੀ ਉਸੇ ਤਰੀਕੇ ਨਾਲ ਹੁਣ ਭਖਦਾ ਨਜ਼ਰ ਆ ਰਿਹਾ। ਇੱਥੇ ਵੀ ਕਾਰਜਕਰਤਾ, ਲੀਡਰਸ ਪਹੁੰਚਣੇ ਸ਼ੁਰੂ ਹੋ ਗਏ ਨੇ ਤੇ ਦੇਖਣਾ ਇਹ ਰਹੇਗਾ ਕਿ ਆਖਿਰ ਨਤੀਜਿਆਂ ਦਾ, ਕਿਉਂਕਿ ਇਹਨਾਂ ਨੇ ਕਿਹਾ ਕਿ ਇਸ ਦਾ ਸਿੱਧਾ ਅਸਰ ਜਿਹੜੇ ਆਉਣ ਵਾਲੇ ਨਗਰ ਨਿਗਮ, ਨਗਰ ਕੌਂਸਲ ਤੇ ਨਗਰ ਪੰਚਾਇਤਾਂ ਦੀ ਚੋਣਾਂ ਨੇ, ਉਸ ਤੇ ਵੀ ਪਵੇਗਾ। ਕੈਮਰਾ ਪਰਸਨ ਰੋਹਿਤ ਦੇ ਨਾਲ ਪੂਜਾ ਵਰਮਾ, ਡੇਲੀ ਪੋਸਟ ਪੰਜਾਬ, ਹਰਿਆਣਾ, ਹਿਮਾਚਲ।